ਬਸ।
ਮਾਈ ਭਾਗੋ ਜੀ ਦਾ ਸਰੂਪ ਲੈ ਕੇ ਆਏ ਹਾਂ ਜੀ, ਮਾਤਾ ਗੁਜਰੀ ਦਾ ਸਰੂਪ ਲੈ ਕੇ ਆਏ ਹਾਂ ਜੀ, ਅ, ਖਾਲਸਾ ਜੀ ਨਿਹੰਗ ਸਿੰਘ ਜੀ ਲੈ ਕੇ ਆਏ ਹਾਂ। ਚਾਰੇ ਸਾਹਿਬਜ਼ਾਦਿਆਂ ਦਾ ਸਰੂਪ ਹੈ ਜੀ ਆਪਣੇ ਕੋਲ ਜੀ। ਇਸ ਬਾਬਾ ਜੀ ਦਾ ਵੱਡਾ ਸਰੂਪ ਤੁਸੀਂ ਆਪਣੀ ਲੌਬੀ 'ਚ ਲਗਾ ਸਕਦੇ ਹੋ ਜੀ। ਇਹਦੀ ਬਹੁਤ ਹੀ ਆਨੰਦਮਈ ਫੀਲਿੰਗ ਆਉਂਦੀ ਹੈ ਜੀ ਇਸ ਸਰੂਪ ਦੀ ਜੀ। ਗੁਰਦੁਆਰਾ ਸਾਹਿਬ ਦੇ ਵਿੱਚ ਲੜੀਆਂ ਨਾਲ ਸਜਾਉਣਾ ਹੈ, ਫੁੱਲਾਂ ਨਾਲ ਸਜਾਉਣਾ ਹੈ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਫੁੱਲ ਰੱਖਣੇ ਆ ਜੀ। ਇਹ ਅਸੀਂ ਲਗਭਗ ਤੁਹਾਨੂੰ ਅੱਧੀ ਕੀਮਤ ਤੇ ਦੀਵਾਲੀ ਨਾਲੋਂ ਦੇ ਰਹੇ ਹਾਂ ਜੀ। ਅਸੀਂ ਸਪੈਸ਼ਲ ਇਹਨਾਂ ਨੂੰ ਕਲਕੱਤੇ ਤੋਂ ਮੰਗਵਾਇਆ ਜੀ, ਇਹ ਫੁੱਲਾਂ ਦੀ ਰੇਂਜ ਨੂੰ ਸਾਰੀ ਨੂੰ ਜੀ। ਇਹ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸਪੈਸ਼ਲ ਤਿਆਰ ਕਰਵਾਏ ਗਏ ਸਰੂਪ ਹਨ ਜੀ। ਦੀਵਾਲੀ ਤੇ ਸਾਡੇ ਕੋਲੇ ਬੜੇ ਸ਼ਹਿਰ ਨਿਵਾਸੀਆਂ ਦੀ ਮੰਗ ਸੀਗੀ ਵੀ ਵੱਡੇ ਬਾਬਾ ਜੀ ਦੇ ਸਰੂਪ ਸਾਨੂੰ ਮਿਲ ਨਹੀਂ ਰਹੇ ਕਿਤੋਂ, ਤਾਂ ਉਹਨਾਂ ਦੀ ਮੰਗ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇਹ ਸਰੂਪ ਲੈ ਕੇ ਆਏ ਹਾਂ। ਇੱਕ ਆ ਨਾਈਟ ਵਿਜ਼ਨ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦਾ ਸਰੂਪ ਹੈ ਜੀ, ਇਹਦੀ ਬੜੀ ਡਿਮਾਂਡ ਸੀ ਜੀ।
ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਰਿਹਾ ਤੇ ਇਸ ਗੁਰਪੁਰਬ ਨੂੰ ਲੈ ਕੇ ਸਿੱਖ ਧਰਮ ਨਾਲ ਸੰਬੰਧਿਤ ਜਿਹੜੇ ਸਰੂਪ ਆ, ਉਹ ਬੜੀ ਵੱਡੀ ਤਾਦਾਦ ਦੇ ਵਿੱਚ ਲਿਆਂਦੇ ਗਏ ਆ। ਰਿਖੀ ਗਿਫਟ ਪੈਲਸ ਤੇ ਇਹ ਸਾਰੇ ਸਰੂਪ ਲਿਆਂਦੇ ਗਏ ਆ। ਇਹ ਮੋਰੀ ਗੇਟ ਤੇ, ਇੱਥੋਂ ਮੋਰੀ ਗੇਟ ਆ ਤੇ ਮੋਰੀ ਗੇਟ ਦੇ ਬਿਲਕੁਲ ਨਾਲ ਇੱਥੇ ਇਹ ਸਰੂਪ ਆ ਜਿਹੜੇ ਉਹ ਰੱਖੇ ਗਏ ਆ। ਬਹੁਤ ਸਾਰੇ ਸਰੂਪ ਆ ਜਿਹੜੇ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਲਗਾ ਸਕਦੇ ਹੋ, ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਭੇਟ ਕਰ ਸਕਦੇ ਹੋ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਫੁੱਲ ਆ, ਲੜੀਆਂ, ਮੋਮਬੱਤੀਆਂ, ਜਿਹੜੇ ਤੁਸੀਂ ਗੁਰਪੁਰਬ ਤੇ ਘਰਾਂ ਤੇ ਦੀਪਮਾਲਾ ਕਰਨੀ ਆ, ਉਸ ਨੂੰ ਲੈ ਕੇ ਬੜੀ ਵੱਡੀ ਪੱਧਰ ਤੇ ਇੱਥੇ ਸਮਾਨ ਆਇਆ ਹੋਇਆ। ਤੁਸੀਂ ਬਹੁਤ ਘੱਟ ਰੇਟਾਂ ਤੇ ਲੈ ਸਕਦੇ ਹੋ। ਗੁਰੂ ਸਾਹਿਬ ਦੇ ਸਰੂਪ ਆ ਨਾ ਜਿਹੜੇ, ਉਹ ਬਹੁਤ ਸ਼ਾਨਦਾਰ ਆ ਇੱਥੇ ਆਏ ਹੋਏ ਤੇ ਬਹੁਤ ਵਧੀਆ ਜਿਹੜੇ ਵੱਡੇ ਜਿਹੜੇ ਡਰਾਇੰਗ ਰੂਮ 'ਤੇ ਲੱਗਣ ਵਾਲੇ ਆ। ਗੁਰਦੁਆਰਾ ਸਾਹਿਬ ਦੇ ਵਿੱਚ ਕਈ ਸ਼ਰਧਾਲੂਆਂ ਨੇ ਸੁੱਖਿਆ ਹੁੰਦਾ ਸਰੂਪ ਉੱਥੇ ਬਾਬਾ ਜੀ ਦਾ ਦੇਣ ਦਾ, ਪਰ ਚੰਗਾ ਸਰੂਪ ਮਿਲਦਾ ਨਹੀਂ। ਇਹ ਅੰਮ੍ਰਿਤਸਰ ਸਾਹਿਬ ਤੋਂ ਵਿਸ਼ੇਸ਼ ਤੌਰ ਤੇ ਇਹਨਾਂ ਨੇ ਲਿਆਂਦੇ ਆ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਲੜੀਆਂ, ਮੋਮਬੱਤੀਆਂ ਜਿਹੜੀਆਂ ਗੁਰਪੁਰਬ ਨੂੰ ਲੈ ਕੇ ਅਸੀਂ ਘਰਾਂ ਨੂੰ ਸਜਾਉਣਾ, ਉਹ ਵੀ ਇੱਥੇ ਪਹੁੰਚੀਆਂ ਹੋਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕ੍ਰਿਸ਼ਨ ਕੁਮਾਰ, ਅ, ਰਿਖੀ ਗਿਫਟ ਪੈਲਸ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਜੀ, ਅਸੀਂ ਸ਼੍ਰੀ ਅ, ਗੁਰਪੁਰਬ ਜੀ ਦੇ ਉੱਪਰ ਐਕਤੀ ਬਾਬਾ ਫਰੀਦ ਜੀ ਦੇ, ਗੁਰੂ ਨਾਨਕ ਦੇਵ ਜੀ ਦੇ ਦਰਬਾਰ ਸਾਹਿਬ ਦੇ ਜੀ ਤੇ ਬਾਬਾ ਬਾਬਾ ਜੀ ਦੇ ਸਰੂਪ, ਦੀਪ ਸਿੰਘ ਬਾਬਾ ਜੀ ਦੇ ਬਹੁਤ ਵੱਡੇ ਵੱਡੇ ਸਰੂਪ ਲੈ ਕੇ ਤੁਹਾਡੇ ਕੋਲੇ ਹਾਜ਼ਰ ਹੋਏ ਹਾਂ ਜੀ। ਤੁਸੀਂ ਇਹ ਸਰੂਪ ਦੇਖ ਕੇ ਬੜੇ ਮਨਮੋਹਕ ਅ, ਸਰੂਪ ਹਨ ਇਹ। ਇਹ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸਪੈਸ਼ਲ ਤਿਆਰ ਕਰਵਾਏ ਗਏ ਸਰੂਪ ਹਨ ਜੀ। ਦੀਵਾਲੀ ਤੇ ਸਾਡੇ ਕੋਲੇ ਬੜੇ ਸ਼ਹਿਰ ਨਿਵਾਸੀਆਂ ਦੀ ਮੰਗ ਸੀਗੀ ਵੀ ਵੱਡੇ ਬਾਬਾ ਜੀ ਦੇ ਸਰੂਪ ਸਾਨੂੰ ਮਿਲ ਨਹੀਂ ਰਹੇ ਕਿਤੋਂ, ਤਾਂ ਉਹਨਾਂ ਦੀ ਮੰਗ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇਹ ਸਰੂਪ ਲੈ ਕੇ ਆਏ ਹਾਂ। ਬਾਬਾ ਗੁਰੂ ਨਾਨਕ ਦੇਵ ਜੀ ਦਾ ਸਰੂਪ ਹੈ ਜੀ, ਇਹ ਥ੍ਰੀ ਡੀ ਲਾਈਟ ਵਾਲਾ ਸਰੂਪ ਹੈ ਜੀ, ਬਹੁਤ ਉੱਤਮ ਚੀਜ਼, ਉੱਤਮ ਕੁਆਲਿਟੀ ਦਾ ਬਣਿਆ ਹੋਇਆ ਸਰੂਪ ਹੈ ਜੀ। ਫਿਰ ਸ਼੍ਰੀ ਦਰਬਾਰ ਸਾਹਿਬ ਦਾ ਸਾਡੇ ਕੋਲ ਸਰੂਪ ਦੀ ਬੜੀ ਡਿਮਾਂਡ ਸੀ ਜੀ। ਇੱਕ ਆ ਨਾਈਟ ਵਿਜ਼ਨ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦਾ ਸਰੂਪ ਹੈ ਜੀ, ਇਹਦੀ ਬੜੀ ਡਿਮਾਂਡ ਸੀ ਜੀ।
ਬਾਬਾ ਬੁੱਢਾ ਸਿੰਘ ਜੀ ਦਾ ਜਿਹੜਾ ਹੈਗਾ ਸਰੂਪ ਜੀ, ਇਹ ਵੀ ਲਾਈਟ ਵਾਲਾ ਸਰੂਪ ਹੈ ਜੀ। ਇਹਦੀ ਵੀ ਬੜੀ ਡਿਮਾਂਡ ਸੀ ਜੀ, ਇਸ ਵੱਡੇ ਸਰੂਪ ਨੂੰ ਲੈ ਕੇ ਆਏ ਹਾਂ ਜੀ। ਇਸ ਬਾਬਾ ਜੀ ਦਾ ਵੱਡਾ ਸਰੂਪ ਤੁਸੀਂ ਆਪਣੀ ਲੌਬੀ 'ਚ ਲਗਾ ਸਕਦੇ ਹੋ ਜੀ। ਇਹਦੀ ਬਹੁਤ ਹੀ ਆਨੰਦਮਈ ਫੀਲਿੰਗ ਆਉਂਦੀ ਹੈ ਜੀ ਇਸ ਸਰੂਪ ਦੀ ਜੀ ਲੱਗੇ ਦੀ। ਮਾਈ ਭਾਗੋ ਜੀ ਦਾ ਸਰੂਪ ਲੈ ਕੇ ਆਏ ਹਾਂ ਜੀ, ਮਾਤਾ ਗੁਜਰੀ ਦਾ ਸਰੂਪ ਲੈ ਕੇ ਆਏ ਹਾਂ ਜੀ, ਅ, ਖਾਲਸਾ ਜੀ ਨਿਹੰਗ ਸਿੰਘ ਜੀ ਲੈ ਕੇ ਆਏ ਹਾਂ, ਸਾਰੇ ਸਰੂਪ ਲੈ ਕੇ ਆਏ ਹਾਂ ਜੀ। ਪੰਜਾਬੀ ਕਲਚਰ ਨਾਲ ਰਿਲੇਟਡ ਸਰੂਪ ਲੈ ਕੇ ਆਏ ਹਾਂ ਜੀ। ਚਾਰੇ ਸਾਹਿਬਜ਼ਾਦਿਆਂ ਦਾ ਸਰੂਪ ਹੈ ਜੀ ਆਪਣੇ ਕੋਲ ਜੀ। ਔਰ ਇਹ ਕੱਟ ਆਊਟ ਆਏ ਆ ਜੀ ਬਹੁਤ ਅੱਛੇ, ਆਹ ਵਾਲੇ ਬਾਬਾ ਬੁੱਢਾ ਸਿੰਘ ਜੀ ਦੇ ਬਣੇ ਹੋਏ ਜੀ। ਔਰ ਪੰਜਾਬੀ ਕਲਚਰ ਨਾਲ ਰਿਲੇਟਡ ਜੀ, ਊੜਾ ਈੜੀ ਆੜਾ ਜੀ, ਸਾਰਾ ਬਹੁਤ ਵਧੀਆ ਪੰਜਾਬੀ ਕਲਚਰ ਨੂੰ ਲੈ ਕੇ ਆਏ ਆ ਜੀ। ਇਹਦੇ ਵਿੱਚ ਸ਼ਬਦਾਂ ਦੀ ਸਿਨਰੀਆਂ ਜੀ। ਗੁਰੂ ਨਾਨਕ ਪੁਰਬ ਨੂੰ ਲੈ ਕੇ ਜੀ ਇਹ ਵਿਸ਼ੇਸ਼ ਤਿਆਰੀ ਕੀਤੀ ਗਈ ਹੈ ਜੀ ਰਿਖੀ ਗਿਫਟ ਪੈਲਸ ਦੁਆਰਾ ਜੀ। ਤੁਸੀਂ ਸਾਨੂੰ ਪਹਿਲਾਂ ਵੀ ਭਰਪੂਰ ਸਹਿਯੋਗ ਦਿੱਤਾ, ਅਸੀਂ ਉਮੀਦ ਕਰਦੇ ਹਾਂ ਸਾਨੂੰ ਹੁਣ ਵੀ ਪੂਰਾ ਸਹਿਯੋਗ ਦਿਓਗੇ ਜੀ। ਦੀਵਾਲੀ ਤੇ ਆਏ ਗਏ ਭਗਤਾਂ ਦੁਆਰਾ ਸਾਡੇ ਕੋਲੇ ਬਹੁਤ ਡਿਮਾਂਡ ਸੀਗੀ ਵੀ ਸਾਨੂੰ ਬਾਬਾ ਜੀ ਦੇ ਸਰੂਪ ਚਾਹੀਦੇ ਆ। ਉਹਨਾਂ ਦੀ ਮੰਗ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਸਪੈਸ਼ਲੀ ਗੁਰਪੁਰਬ ਦੇ ਉੱਪਰ ਸਰੂਪ ਲੈ ਕੇ ਆਏ ਹਾਂ ਜੀ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਵਿਸ਼ੇਸ਼ ਜਿਹੜੀ ਹੈਗੀ ਆ ਉਹ ਇਹ ਦੱਸ ਰਹੇ ਹਾਂ ਜੀ ਵੀ ਅਸੀਂ ਐਕਟੀ ਸ਼੍ਰੀ ਗੁਰਪੁਰਬ ਸਾਹਿਬ ਦੇ ਉੱਪਰ ਫੁੱਲਾਂ ਦੀ ਬਹੁਤ ਲੰਬੀ ਚੌੜੀ ਰੇਂਜ ਲੈ ਕੇ ਆਏ ਹਾਂ ਜੀ। ਜੇ ਗੁਰ- ਗੁਰਦੁਆਰਾ ਸਾਹਿਬ ਦੇ ਵਿੱਚ ਲੜੀਆਂ ਨਾਲ ਸਜਾਉਣਾ ਹੈ, ਫੁੱਲਾਂ ਨਾਲ ਸਜਾਉਣਾ ਹੈ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਫੁੱਲ ਰੱਖਣੇ ਆ ਜੀ, ਇਹ ਅਸੀਂ ਲਗਭਗ ਤੁਹਾਨੂੰ ਅੱਧੀ ਕੀਮਤ ਤੇ ਦੀਵਾਲੀ ਨਾਲੋਂ ਦੇ ਰਹੇ ਹਾਂ ਜੀ। ਅਸੀਂ ਸਪੈਸ਼ਲ ਇਹਨਾਂ ਨੂੰ ਕਲਕੱਤੇ ਤੋਂ ਮੰਗਵਾਇਆ ਜੀ, ਇਹ ਫੁੱਲਾਂ ਦੀ ਰੇਂਜ ਨੂੰ ਸਾਰੀ ਨੂੰ ਜੀ। ਮਾਈ ਭਾਗੋ ਜੀ ਦਾ।